Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। Canada ਸਰਕਾਰ ਦਾ ਵੱਡਾ ਕਦਮ, ਸੈਡੇਟਿਵ ਕੈਰਿਸਪ੍ਰੋਡੋਲ ਦੇ ਲਈ ਸਥਾਈ ਨਿਯੰਤਰਣ ਲਾਗੂ ਕਰੇਗੀ ਫੈਡਰਲ ਸਰਕਾਰ, ਗੈਰ ਕਾਨੂੰਨੀ ਡਰੱਗ ਬਾਜ਼ਾਰ ਉੱਤੇ ਰੱਖੇਗੀ ਨਿਗਰਾਨੀ। Canada ਤੋਂ ਵੱਡੀ ਅਪਡੇਟ, ਵਿਦੇਸ਼ੀ ਵਿਦਿਆਰਥੀਆਂ ਦੀ ਆਮਦ ਦੇ ਵਿੱਚ ਆਈ ਗਿਰਾਵਟ, ਸਤੰਬਰ ਤੱਕ ਸੱਠ ਪ੍ਰਤੀਸ਼ਤ ਘਟੀ ਵਿਦਿਆਰਥੀਆਂ ਦੀ ਗਿਣਤੀ। Canada ਨੇ ਨਾਗਰਿਕਤਾ ਕਾਨੂੰਨ 'ਚ ਸੋਧ ਕਰਨ ਦਾ ਵਧਾਇਆ ਸਮਾਂ, ਜਨਵਰੀ ਦੋ ਹਜ਼ਾਰ ਛੱਬੀ ਤੱਕ ਵਧਾਈ ਸਮਾਂ ਸੀਮਾ, ਬਿੱਲ ਸੀ ਥ੍ਰੀ ਨੂੰ ਪਾਸ ਕਰਨ ਦੇ ਲਈ ਮਿਲਿਆ ਹੋਰ ਸਮਾਂ। ਰੱਖਿਆ ਵਿਭਾਗ ਦੀ ਪਹਿਲਕਦਮੀ, ਦੂਜੇ ਸੰਘੀ ਵਿਭਾਗਾਂ ਤੋਂ ਸਰਕਾਰੀ ਕਰਮਚਾਰੀਆਂ ਦੀ ਕਰੇਗਾ ਭਰਤੀ, ਡੀਐਨਡੀ ਨੇ ਪਾਥਵੇ ਟੂ ਮੋਬਿਲਿਟੀ ਇਨੀਸ਼ੀਏਟਿਵ ਦੀ ਕੀਤੀ ਸ਼ੁਰੂਆਤ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਫੈਡਰਲ ਸਰਕਾਰ ਨੇ ਬੁੱਧਵਾਰ ਨੂੰ ਐਲਾਨ ਕੀਤਾ ਹੈ ਕਿ ਉਹ ਸੈਡੇਟਿਵ ਕੈਰਿਸਪ੍ਰੋਡੋਲ ਦੇ ਲਈ ਸਥਾਈ ਨਿਯੰਤਰਣ ਲਾਗੂ ਕਰ ਰਹੀ ਹੈ, ਜਿਸ ਦਾ ਕਹਿਣਾ ਹੈ ਕਿ ਇਹ ਗੈਰ ਕਾਨੂੰਨੀ ਡਰੱਗ ਬਾਜ਼ਾਰਾਂ ਦੇ ਨਿਗਰਾਨਾਂ ਦੇ ਨਾਲ ਜੁੜਿਆ ਹੋਇਆ ਹੈ। health Canada ਨੇ ਇੱਕ ਪ੍ਰੈਸ ਰਿਲੀਜ਼ ਦੇ ਵਿੱਚ ਕਿਹਾ ਹੈ ਕਿ ਇਹ ਦਵਾਈ, ਜੋ ਕਿ Canada ਦੇ ਵਿੱਚ ਵਿਕਰੀ ਦੇ ਲਈ ਅਧਿਕਾਰਤ ਨਹੀਂ ਹੈ, ਦੂਜੇ ਦੇਸ਼ਾਂ ਦੇ ਵਿੱਚ ਮਾਸਪੇਸ਼ੀ ਆਰਾਮਦਾਇਕ ਦੇ ਵਜੋਂ ਵਰਤੀ ਜਾਂਦੀ ਹੈ ਅਤੇ ਇਸ ਦੇ ਬੈਂਜ਼ੋਡਾਇਆਜ਼ੇਪਿਨਸ ਵਾਂਗ ਹੀ ਸੈਡੇਟਿਵ ਪ੍ਰਭਾਵ ਨੇ। ਦੂਜੇ ਦੇਸ਼ਾਂ ਦੇ ਵਿੱਚ ਇਸ ਦੀ ਦੁਰਵਰਤੋਂ ਅਤੇ ਦਿਸ਼ਾ ਨਿਰਦੇਸ਼ਾਂ ਦੇ ਸਬੂਤਾਂ ਦੇ ਮੱਦੇਨਜ਼ਰ ਇਹ ਨਵੇਂ ਨਿਯਮ ਇਹ ਯਕੀਨੀ ਬਣਾਉਣਗੇ ਕਿ ਕਾਨੂੰਨ ਅਤੇ ਸਰਹੱਦੀ ਲਾਗੂ ਕਰਨ ਵਾਲੇ ਦੇ ਕੋਲ ਇਸ ਦੇ ਗੈਰ ਕਾਨੂੰਨੀ ਆਯਾਤ, ਵੰਡ ਅਤੇ ਵਰਤੋਂ ਨੂੰ ਰੋਕਣ ਦੇ ਲਈ ਲੋੜੀਂਦੇ ਸਾਧਨ ਮੌਜੂਦ ਰਹਿਣ। ਕੈਰਿਸੋਪ੍ਰੋਡੋਲ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਕਰਨ ਵਾਲਾ ਹੋ ਸਕਦਾ ਹੈ ਅਤੇ ਯੂਰੋਪੀਅਨ ਮੈਡੀਸਨ ਏਜੰਸੀ ਦੁਆਰਾ ਇਸ ਪਦਾਰਥ ਵਾਲੇ ਸਾਰੇ ਚਿਕਿਤਸਕ ਉਤਪਾਦਾਂ ਦੇ ਲਈ ਮਾਰਕੀਟਿੰਗ ਅਧਿਕਾਰੀਆਂ ਨੂੰ ਮੁਅੱਤਲ ਕਰਨ ਦੀ ਸਿਫਾਰਿਸ਼ ਕਰਨ ਤੋਂ ਬਾਅਦ ਦੋ ਹਜ਼ਾਰ ਅੱਠ ਤੋਂ ਯੂਰਪ ਦੇ ਵਿੱਚ ਇਸ ਦਵਾਈ ਉੱਤੇ ਪਾਬੰਦੀ ਲਗਾਈ ਗਈ ਹੈ। ਪਰ ਕੁਝ ਦਵਾਈਆਂ ਦੇ ਬਾਜ਼ਾਰਾਂ ਦੇ ਵਿੱਚ ਕੈਰਿਸੋਪ੍ਰੋਡੋਲ ਨੂੰ ਟੈਂਪੇਟਾਡੋਲ ਵਰਗੇ ਨਸ਼ੇ ਕਰਨ ਵਾਲੇ ਓਪੀਓਡਸ ਦੇ ਨਾਲ ਜੋੜਿਆ ਗਿਆ ਹੈ, ਜਿਹਦੇ ਨਾਲ ਇੱਕ ਸੰਭਾਵੀ ਤੌਰ ਉੱਤੇ ਘਾਤਕ ਕਾਕਟੇਲ ਬਣ ਜਾਂਦਾ ਹੈ। ਇਸ ਸਾਲ ਦੇ ਸ਼ੁਰੂ ਦੇ ਵਿੱਚ ਇੱਕ ਰਿਪੋਰਟ ਦਿੱਤੀ ਗਈ ਸੀ ਕਿ ਭਾਰਤ ਨੇ ਟੈਂਪਾਟਾਡੋਲ ਅਤੇ ਕੈਰਿਸਪ੍ਰੋਡੋਲ ਦੇ ਨਿਰਮਾਣ ਅਤੇ ਨਿਰਯਾਤ ਉੱਤੇ ਪਾਬੰਦੀ ਲਗਾ ਦਿੱਤੀ ਹੈ, ਜਿਨ੍ਹਾਂ ਨੂੰ ਕੁਝ ਮਾਮਲਿਆਂ ਦੇ ਵਿੱਚ ਇੱਕ ਦਵਾਈ ਦੇ ਵਿੱਚ ਮਿਲਾਇਆ ਜਾ ਰਿਹਾ ਸੀ ਅਤੇ ਪੱਛਮੀ ਅਫਰੀਕਾ ਦੇ ਵਿੱਚ ਵਰਤੋਂ ਦੇ ਲਈ ਨਿਰਯਾਤ ਕੀਤਾ ਜਾ ਰਿਹਾ ਸੀ। ਰਿਪੋਰਟ ਅਨੁਸਾਰ ਇਸ ਦਵਾਈ ਦੇ ਸੁਮੇਲ ਨੇ ਘਾਨਾ, ਨਾਈਜੀਰੀਆ ਤੇ ਕੋਟ ਡੀ ਆਈਵਰ ਵਰਗੇ ਦੇਸ਼ਾਂ ਦੇ ਵਿੱਚ ਜਨਤਕ ਸਿਹਤ ਸੰਕਟ ਦੇ ਵਿੱਚ ਯੋਗਦਾਨ ਪਾਇਆ ਹੈ। ਭਾਰਤੀ ਅਧਿਕਾਰੀਆਂ ਨੇ ਇਸ ਕਦਮ ਤੋਂ ਬਾਅਦ Canada ਨੇ ਫਰਵਰੀ ਦੇ ਵਿੱਚ ਇੱਕ ਸਾਲ ਦੇ ਐਮਰਜੈਂਸੀ ਆਧਾਰ ਉੱਤੇ ਕੈਰਿਸੋਪ੍ਰੋਡੋਲ ਉੱਤੇ ਅਸਥਾਈ ਨਿਯੰਤਰਣ ਲਗਾਏ। ਇਸ ਮੰਤਰੀ ਪੱਧਰ ਉੱਤੇ ਆਦੇਸ਼ ਤੋਂ ਬਾਅਦ ਸਰਹੱਦੀ ਇਨਫੋਰਸਮੈਂਟ ਸਫਲਤਾਪੂਰਵਕ ਕੈਰਿਸੋਪ੍ਰੋਡੋਲ ਦੀ ਗੈਰ ਕਾਨੂੰਨੀ ਸ਼ਿਪਮੈਂਟ ਨੂੰ Canada ਵਿੱਚ ਦਾਖਲ ਹੋਣ ਤੋਂ ਰੋਕਣ ਅਤੇ ਰੋਕਣ ਦੇ ਯੋਗ ਹੋ ਗਏ।
Health Canada ਦੀ ਪ੍ਰੈਸ ਰਿਲੀਜ਼ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਇਹ ਕੰਮ Canada ਦੀ ਸਰਹੱਦੀ ਯੋਜਨਾ ਦਾ ਹਿੱਸਾ ਹੈ, ਜਿਸ ਦਾ ਉਦੇਸ਼ ਸਰਹੱਦੀ ਸੁਰੱਖਿਆ ਨੂੰ ਮਜ਼ਬੂਤ ਕਰਨਾ ਹੈ, ਜਿਹਦੇ ਵਿੱਚ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਦੇ ਵਪਾਰ ਦਾ ਪਤਾ ਲਗਾਉਣਾ ਅਤੇ ਵਿਘਨ ਪਾਉਣਾ ਵੀ ਸ਼ਾਮਲ ਹੈ। ਇਸ ਸਾਲ ਦੇ ਸ਼ੁਰੂ ਦੇ ਵਿੱਚ Canada ਦੇ ਪਹਿਲੇ ਫੈਂਟਾਨਿਲ ਜ਼ਾਰ ਵਜੋਂ ਨਿਯੁਕਤ ਕੀਤੇ ਗਏ ਕੇਵਿਨ ਬਰੋਸੋ ਨੇ ਰਿਲੀਜ਼ ਵਿੱਚ ਕਿਹਾ ਕਿ ਇਹ ਸਥਾਈ ਨਿਯੰਤਰਣ ਸੰਗਠਿਤ ਅਪਰਾਧ ਨੂੰ ਸਪਸ਼ਟ ਸੰਦੇਸ਼ ਭੇਜਦੇ ਨੇ। Canada ਗੈਰ ਕਾਨੂੰਨੀ ਨਸ਼ਿਆਂ ਨੂੰ ਖਤਮ ਕਰਨ ਅਤੇ ਸਾਡੇ ਭਾਈਚਾਰਿਆਂ ਨੂੰ ਸੁਰੱਖਿਅਤ ਰੱਖਣ ਦੇ ਲਈ ਵਚਨਬੱਧ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ, ਨਸ਼ਿਆਂ ਦੇ ਬਾਜ਼ਾਰ ਦੇ ਨਾਲ ਜੁੜੇ ਪਦਾਰਥਾਂ ਨੂੰ ਕੰਟਰੋਲ ਕਰਨ ਦੇ ਲਈ ਕਾਰਵਾਈ ਕਰਨਾ ਵੀ ਅਸੀਂ ਜਾਰੀ ਰੱਖਾਂਗੇ। Canada ਵਿੱਚ ਇਸ ਸਾਲ ਹੁਣ ਤੱਕ ਤਿੰਨ ਲੱਖ ਅੱਠ ਹਜ਼ਾਰ ਅੱਠ ਸੌ ਅੱਸੀ ਵਿਦਿਆਰਥੀ ਅਤੇ ਕਾਮੇ ਘੱਟ ਆਏ ਨੇ, ਜੋ ਇਸ ਗੱਲ ਨੂੰ ਦਰਸਾਉਂਦੇ ਨੇ ਕਿ ਕਿਵੇਂ ਹਾਲੀਆ I R C C ਪਾਬੰਦੀਆਂ ਪ੍ਰਵਾਸ ਦੇ ਰੁਝਾਨਾਂ ਨੂੰ ਮੁੜ ਆਕਾਰ ਦੇ ਰਹੀਆਂ ਨੇ। ਸਖਤ ਸਟੱਡੀ ਪਰਮਿਟ ਸੀਮਾਵਾਂ ਅਤੇ ਸਖਤ ਦਸਤਾਵੇਜ਼ੀ ਨਿਯਮਾਂ ਦੇ ਪੂਰੀ ਤਰ੍ਹਾਂ ਲਾਗੂ ਹੋਣ ਦੇ ਕਾਰਨ Canada ਵਿੱਚ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਸਾਲ ਦਰ ਸਾਲ ਸੱਠ ਪ੍ਰਤੀਸ਼ਤ ਦੀ ਗਿਰਾਵਟ ਆਈ ਹੈ। ਜੀ ਹਾਂ, Canada ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਅਸਥਾਈ ਕਾਮੇ ਘੱਟ ਗਿਣਤੀ ਦੇ ਵਿੱਚ ਆ ਰਹੇ ਨੇ। ਇਸ ਸਾਲ ਸਤੰਬਰ ਤੱਕ Canada ਪਹੁੰਚਣ ਵਾਲੇ ਨਵੇਂ ਵਿਦਿਆਰਥੀਆਂ ਤੇ ਕਾਮਿਆਂ ਦੀ ਗਿਣਤੀ ਵਿੱਚ ਭਾਰੀ ਗਿਰਾਵਟ ਆਈ ਹੈ। ਹੁਣ ਤੱਕ Canada ਆਉਣ ਵਾਲੇ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਸੱਠ ਪ੍ਰਤੀਸ਼ਤ ਦੀ ਗਿਰਾਵਟ ਆਈ ਹੈ, ਜਦੋਂ ਕਿ ਨਵੇਂ ਅਸਥਾਈ ਕਾਮਿਆਂ ਦੀ ਗਿਣਤੀ ਵਿੱਚ ਅੜਤਾਲੀ ਪ੍ਰਤੀਸ਼ਤ ਦੀ ਗਿਰਾਵਟ ਆਈ ਹੈ। ਤਾਜ਼ਾ ਅਧਿਕਾਰਤ ਅੰਕੜੇ ਦਰਸਾਉਂਦੇ ਨੇ ਕਿ ਜਨਵਰੀ ਅਤੇ ਸਤੰਬਰ ਦੋ ਹਜ਼ਾਰ ਪੱਚੀ ਦੇ ਵਿਚਕਾਰ Canada ਵਿੱਚ ਵਿਦਿਆਰਥੀਆਂ ਅਤੇ ਅਸਥਾਈ ਕਰਮਚਾਰੀਆਂ ਦੇ ਨਵੇਂ ਆਉਣ ਦੇ ਵਿੱਚ ਤਰਵੰਜਾ ਪ੍ਰਤੀਸ਼ਤ ਦੀ ਕਮੀ ਆਈ ਹੈ, ਜੋ ਕਿ ਪਿਛਲੇ ਸਾਲ ਦੇ ਇਸੇ ਮਿਆਦ ਦੇ ਮੁਕਾਬਲੇ ਤਿੰਨ ਲੱਖ ਅੱਠ ਹਜ਼ਾਰ ਅੱਠ ਸੌ ਅੱਸੀ ਘੱਟ ਵਿਅਕਤੀ ਨੇ। ਜਿੱਥੋਂ ਤੱਕ ਵਿਦੇਸ਼ੀ ਵਿਦਿਆਰਥੀਆਂ ਦਾ ਸਵਾਲ ਹੈ ਤਾਂ ਇੱਕ ਲੱਖ ਪੰਜਾਹ ਹਜ਼ਾਰ ਦੋ ਸੌ ਵੀਹ ਘੱਟ ਨਵੇਂ ਵਿਦਿਆਰਥੀਆਂ ਦੇ ਨਾਲ ਗਿਣਤੀ ਸੱਠ ਪ੍ਰਤੀਸ਼ਤ ਘਟ ਗਈ ਹੈ। ਜਿੱਥੋਂ ਤੱਕ ਨਵੇਂ ਅਸਥਾਈ ਕਰਮਚਾਰੀਆਂ ਦਾ ਸਵਾਲ ਹੈ ਤਾਂ ਇੱਕ ਲੱਖ ਅਠਵੰਜਾ ਹਜ਼ਾਰ ਛੇ ਸੌ ਸੱਠ ਘੱਟ ਕਰਮਚਾਰੀ ਸਨ, ਜੋ ਕਿ ਅੜਤਾਲੀ ਪ੍ਰਤੀਸ਼ਤ ਦੀ ਕਮੀ ਨੂੰ ਦਰਸਾਉਂਦੇ ਨੇ। ਸਤੰਬਰ ਦੋ ਹਜ਼ਾਰ ਪੱਚੀ ਦੇ ਵਿੱਚ Canada ਵਿੱਚ ਨਵੇਂ ਵਿਦਿਆਰਥੀ ਆਉਣ ਵਾਲਿਆਂ ਦੀ ਗਿਣਤੀ ਗਿਆਰਾਂ ਹਜ਼ਾਰ ਤਿੰਨ ਸੌ ਨੱਬੇ ਸੀ, ਜਦੋਂ ਕਿ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਗਿਣਤੀ ਅਠਾਈ ਹਜ਼ਾਰ ਨੌ ਸੌ ਦਸ ਸੀ, ਜੋ ਕਿ ਸੱਠ ਪ੍ਰਤੀਸ਼ਤ ਦੀ ਗਿਰਾਵਟ ਹੈ। ਤੀਹ ਸਤੰਬਰ ਦੋ ਹਜ਼ਾਰ ਪੱਚੀ ਤੱਕ Canada ਵਿੱਚ ਚਾਰ ਲੱਖ ਤਿਹੱਤਰ ਹਜ਼ਾਰ ਅੱਠ ਸੌ ਸੱਠ ਵਿਦਿਆਰਥੀ ਕੋਲ ਸਟੱਡੀ ਪਰਮਿਟ ਹੈ, ਜਦੋਂ ਕਿ ਇੱਕ ਕਰੋੜ ਚਾਰ ਲੱਖ ਚੁਰਾਨਵੇਂ ਹਜ਼ਾਰ ਨੌ ਸੌ ਦੇ ਕੋਲ ਸਿਰਫ ਵਰਕ ਪਰਮਿਟ ਹੈ ਅਤੇ ਦੋ ਲੱਖ ਇਕਵੰਜਾ ਹਜ਼ਾਰ ਤਿੰਨ ਸੌ ਦੇ ਕੋਲ ਵਰਕ ਪਰਮਿਟ ਅਤੇ ਸਟੱਡੀ ਪਰਮਿਟ ਦੋਵੇਂ ਨੇ। ਜੀ ਹਾਂ, ਜਨਵਰੀ ਅਤੇ ਸਤੰਬਰ ਦੋ ਹਜ਼ਾਰ ਚੌਵੀ ਦੇ ਵਿਚਕਾਰ Canada ਵਿੱਚ ਦੋ ਲੱਖ ਪੰਜਾਹ ਹਜ਼ਾਰ ਅੱਠ ਸੌ ਪੰਜ ਵਿਦਿਆਰਥੀ ਆਏ, ਜਦੋਂ ਕਿ ਇਸ ਸਾਲ ਇਸ ਸਮੇਂ ਦੌਰਾਨ ਇਹ ਗਿਣਤੀ ਇੱਕ ਲੱਖ ਪੰਜ ਹਜ਼ਾਰ ਪੰਜ ਸੌ ਪਚਾਸੀ ਹੈ, ਜਿਸ ਕਾਰਨ ਇੱਕ ਲੱਖ ਪੰਜਾਹ ਹਜ਼ਾਰ ਦੋ ਸੌ ਵੀਹ ਵਿਦਿਆਰਥੀਆਂ ਦੀ ਕਮੀ ਆਈ ਹੈ। ਇਹ ਇਸ ਸਾਲ ਹੁਣ ਤੱਕ Canada ਆਉਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਲਗਭਗ ਸੱਠ ਪ੍ਰਤੀਸ਼ਤ ਦੀ ਗਿਰਾਵਟ ਹੈ। I R C C ਦੋ ਹਜ਼ਾਰ ਪੱਚੀ ਦੇ ਵਿੱਚ ਚਾਰ ਲੱਖ ਸੈਂਤੀ ਹਜ਼ਾਰ ਸਟੱਡੀ ਪਰਮਿਟ ਜਾਰੀ ਕਰਨ ਦੀ ਯੋਜਨਾ ਬਣਾ ਰਿਹਾ ਹੈ, ਜੋ ਕਿ ਦੋ ਹਜ਼ਾਰ ਚੌਵੀ ਦੀ ਸੀਮਾ ਤੋਂ ਦਸ ਪ੍ਰਤੀਸ਼ਤ ਘੱਟ ਹੈ। ਇਸ ਤੋਂ ਇਲਾਵਾ ਸਟੱਡੀ ਪਰਮਿਟ ਵੰਡ ਪ੍ਰਕਿਰਿਆ ਨੂੰ ਸਖਤ ਕਰ ਦਿੱਤਾ ਗਿਆ ਹੈ। ਹੁਣ I R C C ਨੂੰ ਹਰੇਕ ਅਰਜ਼ੀ ਦੇਣ ਦੇ ਲਈ ਸੂਬੇ ਜਾਂ ਖੇਤਰ ਤੋਂ ਤਸਦੀਕ ਪੱਤਰ ਦੀ ਲੋੜ ਹੋਵੇਗੀ। ਦਸ ਇੱਕ ਸਤੰਬਰ ਦੋ ਹਜ਼ਾਰ ਚੌਵੀ ਤੋਂ ਪਾਠਕ੍ਰਮ ਲਾਇਸੈਂਸਿੰਗ ਪ੍ਰਬੰਧਨ ਦੀ ਪਾਲਣਾ ਕਰਨ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੇ ਲਈ ਯੋਗਤਾ ਪੂਰੀ ਕਰਨ ਦੀ ਇਜਾਜ਼ਤ ਨਹੀਂ ਸੀ। ਇਸ ਤੋਂ ਇਲਾਵਾ ਓਪਨ ਵਰਕ ਪਰਮਿਟ ਸਿਰਫ ਮਾਸਟਰ ਅਤੇ ਡਾਕਟੋਰੇਟ ਪ੍ਰੋਗਰਾਮਾਂ ਦੇ ਵਿੱਚ ਦਾਖਲ ਹੋਏ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਜੀਵਨ ਸਾਥੀ ਤੱਕ ਸੀਮਤ ਨੇ। ਅੰਡਰ ਗ੍ਰੈਜੂਏਟ ਅਤੇ ਕਾਲਜ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਵਿਦਿਆਰਥੀਆਂ ਨੂੰ ਛੱਡ ਕੇ ਹੈ। Canada ਦੀ ਸੰਘੀ ਸਰਕਾਰ ਨੂੰ ਨਾਗਰਿਕਤਾ ਕਾਨੂੰਨ ਦੇ ਵਿੱਚ ਸੋਧ ਕਰਨ ਦੇ ਲਈ ਦੋ ਮਹੀਨਿਆਂ ਦਾ ਵਾਧਾ ਮਿਲਿਆ, ਜਦੋਂ Ontario Superior Court of Justice ਦੇ ਵੱਲੋਂ ਵੀਹ ਨਵੰਬਰ ਦੋ ਹਜ਼ਾਰ ਪੱਚੀ ਤੋਂ ਵੀਹ ਜਨਵਰੀ ਦੋ ਹਜ਼ਾਰ ਛੱਬੀ ਤੱਕ ਦੀ ਸਮਾਂ ਸੀਮਾ ਵਧਾ ਦਿੱਤੀ ਗਈ ਹੈ। ਅਦਾਲਤ ਨੇ ਕਾਨੂੰਨ ਸਾਜ਼ਾਂ ਨੂੰ ਬਿੱਲ ਸੀ ਥ੍ਰੀ ਪਾਸ ਕਰਨ ਦੇ ਲਈ ਕੰਮ ਕਰਨ ਦੇ ਲਈ ਹੋਰ ਸਮਾਂ ਦਿੱਤਾ ਹੈ। ਇਹ ਕਾਨੂੰਨ ਨਾਗਰਿਕਤਾ ਉੱਤੇ ਪਹਿਲੀ ਪੀੜ੍ਹੀ ਦੀ ਸੀਮਾ ਨੂੰ ਹਟਾ ਦੇਵੇਗਾ, ਇੱਕ ਨਿਯਮ ਜੋ ਅਦਾਲਤ ਨੇ ਦੋ ਹਜ਼ਾਰ ਤੇਈ ਦੇ ਵਿੱਚ ਗੈਰ ਸੰਵਿਧਾਨਕ ਪਾਇਆ ਸੀ। ਬਿੱਲ ਸੀ ਥ੍ਰੀ ਦਾ ਉਦੇਸ਼ ਵਿਦੇਸ਼ਾਂ ਦੇ ਵਿੱਚ ਪੈਦਾ ਹੋਏ ਕੈਨੇਡੀਅਨਸ ਨੂੰ ਦੇਸ਼ ਤੋਂ ਬਾਹਰ ਪੈਦਾ ਹੋਏ ਬੱਚਿਆਂ ਨੂੰ ਆਪਣੀ ਨਾਗਰਿਕਤਾ ਦੇਣ ਦੀ ਆਗਿਆ ਦੇਣਾ ਹੈ। ਬਿੱਲ ਨੇ ਹਾਊਸ ਆਫ ਕਾਮਨਸ ਦੇ ਵਿੱਚ ਤਿੰਨ ਅਤੇ ਸੈਨੇਟ ਵਿੱਚ ਦੋ ਰੀਡਿੰਗਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ ਅਤੇ ਹੁਣ ਸਮਾਜਿਕ ਮਾਮਲਿਆਂ, ਵਿਗਿਆਨ ਅਤੇ ਟੈਕਨੋਲੋਜੀ ਬਾਰੇ ਸਥਾਈ ਕਮੇਟੀ ਦੇ ਸਾਹਮਣੇ ਹੈ। ਜੱਜ ਅਕਬਰਲੀ ਨੇ ਕਿਹਾ ਕਿ ਸਰਕਾਰ ਰਿਪਲੇਸਮੈਂਟ ਕਾਨੂੰਨ ਬਣਾਉਣ ਦੀਆਂ ਆਪਣੀਆਂ ਕੋਸ਼ਿਸ਼ਾਂ ਦੇ ਵਿੱਚ ਮਹੱਤਵਪੂਰਨ ਪ੍ਰਗਤੀ ਕਰ ਰਹੀ ਹੈ। ਇਹ ਵੀ ਕਿਹਾ ਗਿਆ ਹੈ ਕਿ ਇੱਕ ਵਾਜਬ ਉਮੀਦ ਹੈ ਕਿ ਰਿਪਲੇਸਮੈਂਟ ਕਾਨੂੰਨ ਦੋ ਹਜ਼ਾਰ ਪੱਚੀ ਦੇ ਅੰਤ ਤੱਕ ਇਹ ਲਾਗੂ ਹੋ ਸਕਦਾ ਹੈ। ਸੰਘੀ ਸਰਕਾਰ ਐਫ ਜੀ ਐਲ ਦੇ ਫੈਸਲੇ ਦੇ ਨਾਲ ਜੁੜੀਆਂ ਤਿੰਨ ਪਹਿਲਾਂ ਦੀਆਂ ਸਮਾਂ ਸੀਮਾਵਾਂ ਨੂੰ ਗੁਆ ਚੁੱਕੀ ਹੈ। ਇਹ ਤਾਜ਼ਾ ਵਾਧਾ ਸਰਕਾਰ ਦੇ ਵੱਲੋਂ ਆਪਣੀ ਬੇਨਤੀ ਕੀਤੀ ਸਮਾਂ ਸੀਮਾ ਨੂੰ ਸੋਧਣ ਦੇ ਕਦਮ ਤੋਂ ਬਾਅਦ ਕੀਤਾ ਗਿਆ ਹੈ, ਜਿਸ ਤੋਂ ਬਾਅਦ ਸ਼ੁਰੂ ਦੇ ਵਿੱਚ ਅਪ੍ਰੈਲ ਦੋ ਹਜ਼ਾਰ ਛੱਬੀ ਦੀ ਤਰੀਕ ਦੀ ਮੰਗ ਕੀਤੀ ਗਈ ਸੀ। ਜਨਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਤਬਦੀਲੀ ਸੰਸਦ ਦੇ ਵਿੱਚ ਚੱਲ ਰਹੀ ਪ੍ਰਗਤੀ ਨੂੰ ਦਰਸਾਉਂਦੀ ਹੈ, ਜਿੱਥੇ ਕੋਈ ਹੋਰ ਸੋਧ ਬਿੱਲ ਨੂੰ ਸਿੱਧੇ ਸ਼ਾਹੀ ਮਨਜ਼ੂਰੀ ਦੇ ਲਈ ਜਾਣ ਦੀ ਆਗਿਆ ਨਹੀਂ ਦੇਵੇਗਾ। ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਐਲਾਨੇ ਗਏ ਅੰਤਰਿਮ ਉਪਾਅ ਇਸ ਵਿਸਥਾਰ ਦੌਰਾਨ ਸਰਗਰਮ ਰਹਿਣਗੇ। ਇਹ ਉਪਾਅ ਐਫ ਜੀ ਐਲ ਤੋਂ ਪ੍ਰਭਾਵਿਤ ਲੋਕਾਂ ਨੂੰ ਨਾਗਰਿਕਤਾ ਦੀ ਵਿਵੇਕਸ਼ੀਲ ਗ੍ਰਾਂਟਾਂ ਦੇ ਲਈ ਅਰਜ਼ੀ ਦੇਣ ਦੀ ਆਗਿਆ ਦਿੰਦੇ ਨੇ, ਜਿਹਦੇ ਵਿੱਚ ਉੱਨੀ ਦਸੰਬਰ ਦੋ ਹਜ਼ਾਰ ਤੇਈ ਤੋਂ ਪਹਿਲਾਂ ਪੈਦਾ ਹੋਏ ਜਾਂ ਫਿਰ ਗੋਦ ਲਏ ਗਏ ਵਿਅਕਤੀ, ਸਾਬਕਾ ਧਾਰਾ ਅੱਠ ਦੇ ਤਹਿਤ ਧਾਰਨ ਦੀਆਂ ਜ਼ਰੂਰਤਾਂ ਤੋਂ ਪ੍ਰਭਾਵਿਤ ਵਿਅਕਤੀ ਅਤੇ ਕੁਝ ਇੱਕ ਅਪ੍ਰੈਲ ਉੱਨੀ ਸੌ ਉਣੰਜਾ ਤੋਂ ਪਹਿਲਾਂ ਪੈਦਾ ਹੋਏ ਵਿਅਕਤੀ ਸ਼ਾਮਲ ਨੇ। I R C C ਇਹਨਾਂ ਅਸਥਾਈ ਪ੍ਰਬੰਧਾਂ ਦੇ ਤਹਿਤ ਅਰਜ਼ੀਆਂ ਦੀ ਸਮੀਖਿਆ ਕਰਨਾ ਜਾਰੀ ਰੱਖਦਾ ਹੈ। ਬਿਨੈਕਾਰਾਂ ਦੇ ਲਈ ਤੁਰੰਤ ਪ੍ਰਕਿਰਿਆ ਦੀ ਬੇਨਤੀ ਕਰਨ ਦੇ ਵਿਕਲਪ ਦੇ ਨਾਲ ਹੈ। ਜੇਕਰ ਲਾਗੂ ਕੀਤਾ ਜਾਂਦਾ ਹੈ ਤਾਂ ਬਿੱਲ ਸੀ ਥ੍ਰੀ ਇੱਕ ਮਹੱਤਵਪੂਰਨ ਕਨੈਕਸ਼ਨ ਟੈਸਟ ਦੇ ਅਧੀਨ ਕਈ ਪੀੜ੍ਹੀਆਂ ਦੇ ਵਿੱਚੋਂ ਲੰਘਣ ਦੇ ਲਈ ਵੰਸ਼ ਦੁਆਰਾ ਨਾਗਰਿਕਤਾ ਦੀ ਆਗਿਆ ਦੇਵੇਗਾ। ਹਾਲ ਹੀ ਦੇ ਵਿੱਚ ਹੋਈ ਇੱਕ ਕਮੇਟੀ ਦੀ ਮੀਟਿੰਗ ਵਿੱਚ ਇਮੀਗ੍ਰੇਸ਼ਨ ਮੰਤਰੀ ਦਿਆਬ ਨੇ ਕਿਹਾ ਕਿ ਸਰਕਾਰ ਉਮੀਦ ਕਰਦੀ ਹੈ ਕਿ ਤਬਦੀਲੀ ਤੋਂ ਪੈਦਾ ਹੋਣ ਵਾਲੀਆਂ ਅਰਜ਼ੀਆਂ ਸਮੇਂ ਦੇ ਨਾਲ ਹਜ਼ਾਰਾਂ ਦੇ ਵਿੱਚ ਹੋਣਗੀਆਂ, ਸੈਂਕੜੇ ਹਜ਼ਾਰਾਂ ਦੇ ਵਿੱਚ ਨਹੀਂ, ਅਤੇ ਨੋਟ ਕੀਤਾ ਕਿ ਜ਼ਿਆਦਾਤਰ ਪ੍ਰਭਾਵਿਤ ਵਿਅਕਤੀ ਬੱਚੇ ਹੋਣਗੇ। ਬਿੱਲ ਸੀ ਥ੍ਰੀ ਨੂੰ ਜੂਨ ਦੋ ਹਜ਼ਾਰ ਪੱਚੀ ਦੇ ਵਿੱਚ ਬਿੱਲ ਸੀ ਇਕਹੱਤਰ ਦੇ ਉੱਤਰਾਧਿਕਾਰੀ ਦੇ ਵਜੋਂ ਪੇਸ਼ ਕੀਤਾ ਗਿਆ ਸੀ, ਜੋ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਸੰਸਦ ਦੀ ਮੁਲਤਵੀ ਹੋਣ ਉੱਤੇ ਖਤਮ ਹੋ ਗਿਆ ਸੀ।
ਰਾਸ਼ਟਰੀ ਰੱਖਿਆ ਵਿਭਾਗ ਡੀਐਨਡੀ ਹੋਰ ਸੰਘੀ ਵਿਭਾਗਾਂ ਤੋਂ ਸਰਕਾਰੀ ਕਰਮਚਾਰੀਆਂ ਨੂੰ ਨੌਕਰੀ ਉੱਤੇ ਰੱਖਣ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਵੇਂ ਕਿ ਸੰਘੀ ਸਰਕਾਰ ਅਠਾਈ ਹਜ਼ਾਰ ਹੋਰ ਨੌਕਰੀਆਂ ਦੇ ਵਿੱਚ ਕਟੌਤੀ ਕਰਨ ਦੀ ਯੋਜਨਾ ਬਣਾ ਰਹੀ ਹੈ। ਡੀਐਨਡੀ ਅਤੇ ਪਬਲਿਕ ਸਰਵਿਸ ਕਮਿਸ਼ਨ ਨੇ ਪਾਥਵੇ ਟੂ ਮੋਬਿਲਿਟੀ ਇਨੀਸ਼ੀਏਟਿਵ ਦੀ ਸ਼ੁਰੂਆਤ ਕੀਤੀ ਹੈ, ਜਿਹਦੇ ਵਿੱਚ ਮਾਰਚ ਦੋ ਹਜ਼ਾਰ ਛੱਬੀ ਦੇ ਅੰਤ ਤੱਕ ਚੌਵੀ ਸੌ ਤੋਂ ਤਿੰਨ ਹਜ਼ਾਰ ਹੋਰ ਲੋਕਾਂ ਨੂੰ ਨਿਯੁਕਤ ਕਰਨ ਦੀ ਯੋਜਨਾ ਹੈ, ਜਿਹਦੇ ਨਾਲ ਅਗਲੇ ਵਿੱਤੀ ਸਾਲ ਦੇ ਵਿੱਚ ਹੋਰ ਨੌਕਰੀਆਂ ਦੀ ਵੀ ਸੰਭਾਵਨਾ ਹੈ। ਜੀ ਹਾਂ, Canada ਅਤੇ ਵਿਦੇਸ਼ਾਂ ਦੇ ਵਿੱਚ ਕੋਰ ਪਬਲਿਕ ਐਡਮਿਨਿਸਟ੍ਰੇਸ਼ਨ ਦੇ ਵਿੱਚ ਕੋਈ ਵੀ ਸੰਘੀ ਸਰਕਾਰੀ ਸੇਵਕ ਰੱਖਿਆ ਵਿਭਾਗ ਦੇ ਵਿੱਚ ਨੌਕਰੀ ਦੀ ਸੂਚੀ ਦੇ ਲਈ ਅਰਜ਼ੀ ਦੇ ਸਕਦਾ ਹੈ। ਪਾਥਵੇ ਟੂ ਮੋਬਿਲਿਟੀ ਡੀਐਨਡੀ ਦੇ ਵਿੱਚ ਸਵੈ ਇੱਛਤ ਪੱਧਰ ਉੱਤੇ ਤਾਇਨਾਤੀਆਂ ਦੀ ਸਹੂਲਤ ਵੀ ਦਿੰਦਾ ਹੈ। ਇਹ ਗੱਲ ਰਾਸ਼ਟਰੀ ਰੱਖਿਆ ਵਿਭਾਗ ਦੇ ਬੁਲਾਰੇ ਨੇ ਇੱਕ ਨਿੱਜੀ ਚੈਨਲ ਦੁਆਰਾ ਈਮੇਲ ਦੇ ਵਿੱਚ ਕਹੀ ਹੈ। ਤਿੰਨ ਨਵੰਬਰ ਤੱਕ ਡੀਐਨਡੀ ਨੂੰ ਵਿਭਾਗ ਦੇ ਵਿੱਚ ਸੰਭਾਵੀ ਨੌਕਰੀ ਦੇ ਲਈ ਪਾਥਵੇ ਟੂ ਮੋਬਿਲਿਟੀ ਇਨੀਸ਼ੀਏਟਿਵ ਰਾਹੀਂ ਚਾਰ ਹਜ਼ਾਰ ਛੇ ਸੌ ਸੰਤਾਲੀ ਅਰਜ਼ੀਆਂ ਪ੍ਰਾਪਤ ਹੋਈਆਂ ਸਨ। Canada ਦੇ ਪਬਲਿਕ ਸਰਵਿਸ ਦੇ ਪ੍ਰੋਫੈਸ਼ਨਲ ਇੰਸਟੀਚਿਊਟ ਨੇ ਕਿਹਾ ਕਿ ਇਸ ਨੂੰ ਡੀਐਨਡੀ ਅਤੇ ਖਜ਼ਾਨਾ ਬੋਰਡ ਸਕੱਤਰੇਤ ਦੁਆਰਾ ਸੂਚਿਤ ਕੀਤਾ ਗਿਆ ਸੀ ਕਿ ਡੀਐਨਡੀ ਵਿਖੇ ਅਸਾਮੀਆਂ ਪੱਧਰ ਉੱਤੇ ਸਵੈ ਇੱਛਤ ਤਾਇਨਾਤੀਆਂ ਰਾਹੀਂ ਭਰੀਆਂ ਜਾਣ। ਇਹ ਕੋਈ ਬਦਲਾਅ ਪਲੇਟਫਾਰਮ ਨਹੀਂ ਹੈ ਅਤੇ ਇਹ ਬਦਲਵੇਂਕਰਨ ਅਤੇ ਵਰਕਫੋਰਸ ਐਡਜਸਟਮੈਂਟਾਂ ਦੇ ਨਾਲ ਸੰਬੰਧਿਤ ਨਹੀਂ ਹੈ। ਪੀਆਈਪੀਐਸਸੀ ਨੇ ਆਪਣੀ ਵੈਬਸਾਈਟ ਉੱਤੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਜੇਕਰ ਵਿਅਕਤੀ ਪੀਐਸਸੀ ਤਰਜੀਹ ਸੂਚੀਆਂ ਦੇ ਵਿੱਚ ਨੇ ਤਾਂ ਉਹਨਾਂ ਨੂੰ ਇਹ ਤੈਨਾਤੀਆਂ ਪਹਿਲਾਂ ਪ੍ਰਾਪਤ ਹੋਣਗੀਆਂ, ਪਰ ਅਸੀਂ ਮੈਂਬਰਾਂ ਨੂੰ ਅਰਜ਼ੀ ਦੇਣ ਦੇ ਲਈ ਉਤਸ਼ਾਹਿਤ ਕਰਦੇ ਹਾਂ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਰੱਖਿਆ ਸਮੇਤ ਮੁੱਖ ਖੇਤਰਾਂ ਦੇ ਵਿੱਚ ਪੀੜ੍ਹੀਵਾਰੀ ਨਿਵੇਸ਼ ਦਾ ਵੀ ਵਾਅਦਾ ਕੀਤਾ ਹੈ। ਸੰਘੀ ਸਰਕਾਰ ਨੇ ਨਾਟੋ ਦੇ ਜੀਡੀਪੀ ਦੇ ਦੋ ਪ੍ਰਤੀਸ਼ਤ ਦੇ ਰੱਖਿਆ ਖਰਚ ਦੇ ਟੀਚੇ ਤੱਕ ਪਹੁੰਚਣ ਦੇ ਲਈ ਵਚਨਬੱਧ ਕੀਤਾ ਹੈ। ਯੋਜਨਾ ਦੇ ਵਿੱਚ ਮਾਰਚ ਦੋ ਹਜ਼ਾਰ ਛੱਬੀ ਦੇ ਅੰਤ ਤੱਕ ਰੱਖਿਆ ਉੱਤੇ ਨੌਂ ਬਿਲੀਅਨ ਡਾਲਰ ਵਾਧੂ ਸ਼ਾਮਲ ਨੇ। ਡੀਐਨਡੀ ਦੇ ਵੱਲੋਂ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਨੂੰ ਵਿੱਤੀ ਸਾਲ ਦੇ ਅੰਤ ਤੱਕ ਚੌਵੀ ਸੌ ਤੋਂ ਤਿੰਨ ਹਜ਼ਾਰ ਵਾਧੂ ਕਰਮਚਾਰੀਆਂ ਨੂੰ ਨਿਯੁਕਤ ਕਰਨ ਦਾ ਦਬਾਅ ਅਜਿਹੇ ਸਮੇਂ ਆਇਆ ਜਦੋਂ ਸੰਘੀ ਸਰਕਾਰ ਪੰਜ ਸਾਲਾਂ ਦੇ ਵਿੱਚ ਸੱਠ ਬਿਲੀਅਨ ਡਾਲਰ ਦੀ ਬਚਤ ਲੱਭਣ ਦੀ ਯੋਜਨਾ ਦੇ ਹਿੱਸੇ ਵਜੋਂ ਨੌਕਰੀਆਂ ਦੇ ਵਿੱਚ ਕਟੌਤੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। Canada ਸਟਰੋਂਗ ਬਜਟ ਦੋ ਹਜ਼ਾਰ ਪੱਚੀ ਫੈਡਰਲ ਪਬਲਿਕ ਸਰਵਿਸ ਦੇ ਆਕਾਰ ਨੂੰ ਚਾਲੀ ਹਜ਼ਾਰ ਨੌਕਰੀਆਂ ਤੱਕ ਘਟਾਉਣ ਦੀ ਯੋਜਨਾ ਦੀ ਰੂਪਰੇਖਾ ਵੀ ਦਿੰਦਾ ਹੈ। ਨੌਕਰੀਆਂ ਦੇ ਵਿੱਚ ਕਟੌਤੀ, ਅਟ੍ਰੀਸ਼ਨ ਅਤੇ ਜਲਦ ਹੀ ਰਿਟਾਇਰਮੈਂਟ ਰਾਹੀਂ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਤਿੰਨ ਲੱਖ ਸਤਾਹਠ ਹਜ਼ਾਰ ਸੱਤ ਸੌ ਬਹੱਤਰ ਕਰਮਚਾਰੀਆਂ ਦੇ ਸਿਖਰ ਤੋਂ ਦੋ ਹਜ਼ਾਰ ਅਠਾਈ ਉਨੱਤੀ ਤੱਕ ਤਿੰਨ ਲੱਖ ਤੀਹ ਹਜ਼ਾਰ ਤੱਕ, ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਤਿੰਨ ਲੱਖ ਸਤਵੰਜਾ ਹਜ਼ਾਰ ਨੌ ਸੌ ਪੈਂਹਠ ਸੰਘੀ ਕਰਮਚਾਰੀ ਸਨ। ਵਿਆਪਕ ਖਰਚ ਸਮੀਖਿਆ ਦੇ ਹਿੱਸੇ ਦੇ ਵਜੋਂ ਸਰਕਾਰ ਛੇ ਸੌ ਪੰਜਾਹ ਕਰਮਚਾਰੀ ਅਹੁਦਿਆਂ ਸਮੇਤ ਸੋਲਾਂ ਹਜ਼ਾਰ ਪੂਰੇ ਸਮੇਂ ਦੇ ਬਰਾਬਰ ਦੇ ਅਹੁਦਿਆਂ ਨੂੰ ਘਟਾ ਦੇਵੇਗੀ, ਜਦੋਂ ਕਿ ਤਿੰਨ ਸੌ ਪੰਜਾਹ ਕਾਰਜਕਾਰੀ ਅਹੁਦਿਆਂ ਸਮੇਤ ਬਾਰਾਂ ਹਜ਼ਾਰ ਹੋਰ ਅਹੁਦਿਆਂ ਨੂੰ ਨੌਕਰੀ ਤੋਂ ਕੱਢਣ ਅਤੇ ਛੇਤੀ ਸੇਵਾ ਮੁਕਤੀ ਪੈਕੇਜ ਰਾਹੀਂ ਖਤਮ ਕਰ ਦਿੱਤਾ ਜਾਵੇਗਾ। Public Service Alliance of Canada ਨੇ ਇਸ ਹਫ਼ਤੇ ਦੇ ਸ਼ੁਰੂ ਵਿੱਚ ਕਿਹਾ ਸੀ ਕਿ ਫੈਡਰਲ ਵਰਕਰਾਂ ਨੂੰ ਜਲਦ ਹੀ ਆਪਣੇ ਮੈਨੇਜਰਾਂ ਤੋਂ ਸੰਭਾਵਿਤ ਛਾਂਟੀ ਬਾਰੇ ਵੇਰਵੇ ਸਿੱਖ ਲੈਣੇ ਚਾਹੀਦੇ ਨੇ।
Canada ਦੀ ਇਮੀਗ੍ਰੇਸ਼ਨ ਪ੍ਰਣਾਲੀ ਮੁੜ ਕੈਲੀਬ੍ਰੇਸ਼ਨ ਦੇ ਇੱਕ ਹੋਰ ਦੌਰ ਦੇ ਵਿੱਚ ਦਾਖਲ ਹੋ ਗਈ ਹੈ ਅਤੇ ਭਾਰਤੀ ਵਿਦਿਆਰਥੀ, ਜੋ ਦੇਸ਼ ਦੇ ਵਿੱਚ ਅੰਤਰਰਾਸ਼ਟਰੀ ਸਿੱਖਿਆਰਥੀਆਂ ਦਾ ਸਭ ਤੋਂ ਵੱਡਾ ਸਮੂਹ ਬਣਦੇ ਨੇ, ਇਸ ਨੂੰ ਧਿਆਨ ਦੇ ਨਾਲ ਦੇਖ ਰਹੇ ਨੇ। ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ Canada ਦੇ ਨਵੀਨਤਮ ਰੀਅਲ ਟਾਈਮ ਡੇਟਾ ਭਾਰਤ ਤੋਂ ਸਟੱਡੀ ਪਰਮਿਟਾਂ ਦੀ ਪ੍ਰਕਿਰਿਆ ਵਿੱਚ ਮਾਮੂਲੀ ਸੁਧਾਰ ਦਰਸਾਉਂਦੇ ਨੇ, ਜੋ ਕਿ ਹੁਣ ਔਸਤਨ ਚਾਰ ਹਫ਼ਤੇ ਹੈ, ਜੋ ਕਿ ਪਿਛਲੇ ਅਪਡੇਟ ਦੇ ਵਿੱਚ ਪੰਜ ਹਫ਼ਤੇ ਸੀ। ਹਾਲਾਂਕਿ Canada ਦੇ ਵਿੱਚ ਪਹਿਲਾਂ ਤੋਂ ਹੀ ਮੌਜੂਦ ਬਿਨੈਕਾਰਾਂ ਦੇ ਲਈ ਤਸਵੀਰ ਘੱਟ ਉਤਸ਼ਾਹਜਨਕ ਹੈ ਅਤੇ ਸਟੱਡੀ ਪਰਮਿਟ ਐਕਸਟੈਂਸ਼ਨ ਦੇ ਵਿੱਚ ਲਗਭਗ ਬਾਰਾਂ ਹਫ਼ਤੇ ਲੱਗਦੇ ਰਹਿੰਦੇ ਨੇ। ਇੱਕ ਅਜਿਹਾ ਪਾੜਾ ਜੋ ਪ੍ਰੋਗਰਾਮਾਂ ਦੇ ਵਿਚਕਾਰ ਤਬਦੀਲੀ ਕਰਨ ਜਾਂ ਯੂਨੀਵਰਸਿਟੀ ਪੁਸ਼ਟੀ ਕਰਨ ਦੀ ਉਡੀਕ ਕਰਨ ਵਾਲਿਆਂ ਦੇ ਲਈ ਯੋਜਨਾਬੰਦੀ ਨੂੰ ਗੁੰਝਲਦਾਰ ਬਣਾਉਂਦਾ ਹੈ। ਇਹ ਅਪਡੇਟ ਰੀਅਲ ਟਾਈਮ ਰਿਪੋਰਟਿੰਗ ਵੱਲ I R C C ਦੇ ਵਿਆਪਕ ਬਦਲਾਵ ਨੂੰ ਦਰਸਾਉਂਦਾ ਹੈ, ਜਿੱਥੇ ਅੱਸੀ ਪ੍ਰਤੀਸ਼ਤ ਅਰਜ਼ੀਆਂ ਨੂੰ ਇਤਿਹਾਸਿਕ ਮਾਪਦੰਡਾਂ ਦੇ ਵਿਰੁੱਧ ਹੋਣ ਦੀ ਬਜਾਏ ਗਤੀਸ਼ੀਲ ਤੌਰ ਉੱਤੇ ਟਰੈਕ ਕੀਤਾ ਜਾਂਦਾ ਹੈ। ਜਦੋਂ ਕਿ ਵਿਦਿਆਰਥੀਆਂ ਦੀਆਂ ਅਰਜ਼ੀਆਂ ਦੇ ਵਿੱਚ ਮਾਮੂਲੀ ਤੇਜ਼ੀ ਆਈ ਹੈ ਤੇ ਭਾਰਤ ਦੀ ਵਰਕ ਪਰਮਿਟ ਪਾਈਪਲਾਈਨ ਵੱਡੇ ਪੱਧਰ ਉੱਤੇ ਬਦਲੀ ਨਹੀਂ ਹੈ। I R C C ਦੇ ਅਨੁਸਾਰ ਭਾਰਤ ਤੋਂ ਦਾਇਰ ਕੀਤੇ ਗਏ ਨਵੇਂ ਵਰਕ ਪਰਮਿਟਾਂ ਦੀ ਪ੍ਰਕਿਰਿਆ ਦੇ ਵਿੱਚ ਔਸਤਨ ਦਸ ਹਫ਼ਤੇ ਲੱਗਦੇ ਰਹਿੰਦੇ ਨੇ। ਇਹ ਸਥਿਰਤਾ ਸ਼ੁਰੂਆਤੀ ਕੈਰੀਅਰ ਗਤੀਸ਼ੀਲਤਾ ਜਾਂ ਪੋਸਟ ਗ੍ਰੈਜੂਏਸ਼ਨ ਮਾਰਗਾਂ ਦੇ ਲਈ Canada ਵੱਲ ਦੇਖ ਰਹੇ ਨੇ ਨੌਜਵਾਨ ਪੇਸ਼ੇਵਰਾਂ ਨੂੰ ਸੀਮਤ ਭਰੋਸਾ ਪ੍ਰਦਾਨ ਕਰਦੀ ਹੈ। ਜਿੱਥੇ ਦੇਰੀ ਖਾਸ ਤੌਰ ਉੱਤੇ Canada ਵਿੱਚ ਵਰਕ ਪਰਮਿਟ ਵਧਾਉਣ ਦੇ ਵਿੱਚ ਹੁੰਦੀ ਹੈ, ਤਾਂ ਹੁਣ ਇਹਨਾਂ ਦੇ ਲਈ ਔਸਤਨ ਦੋ ਸੌ ਸਤਾਈ ਦਿਨਾਂ ਦੀ ਲੋੜ ਹੁੰਦੀ ਹੈ। ਇੱਕ ਸਮਾਂ ਸੀਮਾ ਜੋ ਅੰਤਰਰਾਸ਼ਟਰੀ ਗ੍ਰੈਜੂਏਟਾਂ, ਹੁਨਰਮੰਦ ਕਾਮਿਆਂ ਤੇ ਅਸਥਾਈ ਕਰਮਚਾਰੀਆਂ ਨੂੰ ਲੰਬੇ ਸਮੇਂ ਦੇ ਲਈ ਅਨਿਸ਼ਚਿਤਤਾ ਦੇ ਵਿੱਚ ਧੱਕਦੀ ਹੈ। ਉਹ ਬਹੁਤ ਸਾਰੇ ਲੋਕਾਂ ਦੇ ਲਈ ਇਸ ਦਾ ਅਰਥ ਹੈ ਰੁਜ਼ਗਾਰ ਨਿਯੰਤਰਤਾ, ਸਿਹਤ ਕਵਰੇਜ ਅਤੇ ਸਥਿਤੀ ਦੀਆਂ ਸ਼ਰਤਾਂ ਦੀ ਪਾਲਣਾ ਦੇ ਆਲੇ ਦੁਆਲੇ ਮਹੀਨਿਆਂ ਦੀ ਅਨਿਸ਼ਚਿਤਤਾ। I R C C ਦੇ ਰੀਅਲ ਟਾਈਮ ਟਰੈਕਰ, ਜੋ ਕਿ ਪੜ੍ਹਾਈ ਅਤੇ ਕੰਮ ਦੇ ਵੀਜ਼ਾ ਦੇ ਲਈ ਹਫ਼ਤਾਵਾਰੀ ਅਪਡੇਟ ਕੀਤਾ ਜਾਂਦਾ ਹੈ, ਉਸਨੇ ਪਾਰਦਰਸ਼ਤਾ ਦੇ ਵਿੱਚ ਸੁਧਾਰ ਕੀਤਾ, ਪਰ ਹਜੇ ਤੱਕ ਇਕਸਾਰ ਕੁਸ਼ਲਤਾ ਦੇ ਵਿੱਚ ਅਨੁਵਾਦ ਨਹੀਂ ਕੀਤਾ। ਅਧਿਕਾਰੀ ਤਿੰਨ ਨਿਯੰਤਰਣ ਰੁਕਾਵਟਾਂ ਦਾ ਹਵਾਲਾ ਦਿੰਦੇ ਨੇ। ਪਹਿਲਾ, ਭਾਰਤ ਤੋਂ ਅਰਜ਼ੀਆਂ ਦੀ ਗਿਣਤੀ ਵਿੱਚ ਵਾਧਾ; ਦੂਸਰਾ, ਗੁੰਝਲਦਾਰ ਪਿਛੋਕੜ ਅਤੇ ਸੁਰੱਖਿਆ ਜਾਂਚਾਂ; ਤੀਸਰਾ, ਗਲੋਬਲ ਵੀਜ਼ਾ ਦਫ਼ਤਰਾਂ ਦੇ ਵਿੱਚ ਅਸਮਾਨ ਕੰਮ ਦਾ ਬੋਝ। ਦਸ ਇਕੱਠੇ ਮਿਲ ਕੇ ਇਹ ਕਾਰਕ ਉਤਰਾਅ ਚੜ੍ਹਾਅ ਵਾਲੀਆਂ ਸਮਾਂ ਸੀਮਾਵਾਂ ਬਣਾਉਂਦੇ ਨੇ, ਜੋ ਬਿਨੈਕਾਰ ਦੇ ਲਈ ਅਕਾਦਮਿਕ ਦਾਖਲੇ ਦੀ ਯੋਜਨਾਬੰਦੀ ਅਤੇ ਕਰੀਅਰ ਤਬਦੀਲੀਆਂ ਨੂੰ ਕਾਫੀ ਮੁਸ਼ਕਲ ਬਣਾਉਂਦੀਆਂ ਨੇ। ਮੌਜੂਦਾ ਪ੍ਰੋਸੈਸਿੰਗ ਮਾਹੌਲ ਭਰਤੀ ਉਮੀਦਵਾਰਾਂ ਦੇ ਲਈ ਇੱਕ ਮਹੱਤਵਪੂਰਨ ਪਲ ਬਣਾਉਂਦਾ ਹੈ। ਸਤੰਬਰ ਜਾਂ ਜਨਵਰੀ ਦੇ ਦਾਖਲੇ ਦੀ ਯੋਜਨਾ ਬਣਾ ਰਹੇ ਵਿਦਿਆਰਥੀਆਂ ਨੂੰ ਬਦਲਣ ਵਾਲੇ ਸਮੇਂ ਦਾ ਧਿਆਨ ਰੱਖਣਾ ਚਾਹੀਦਾ ਹੈ, ਜਦੋਂ ਕਿ ਕਾਮੇ, ਖਾਸ ਕਰਕੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਯਾਨੀ ਕਿ ਪੀ ਜੀ ਡਬਲਿਊ ਪੀ ਨਿਯਮਾਂ ਦੀ ਪਾਲਣਾ ਕਰਨ ਵਾਲੇ ਨੂੰ ਲੰਬੇ ਪ੍ਰਸ਼ਾਸਕੀ ਉਡੀਕ ਸਮੇਂ ਦੇ ਲਈ ਤਿਆਰ ਕਰਨੀ ਚਾਹੀਦੀ ਹੈ। ਸਲਾਹਕਾਰ ਹੁਣ ਪਿਛਲੇ ਸੀਜ਼ਨਾਂ ਦੇ ਨਾਲੋਂ ਬਹੁਤ ਪਹਿਲਾਂ ਫਾਈਲ ਕਰਨ ਦੀ ਸਿਫਾਰਿਸ਼ ਕਰਦੇ ਨੇ, ਖਾਸ ਕਰਕੇ ਉਹਨਾਂ ਦੇ ਲਈ ਜਿਨ੍ਹਾਂ ਨੂੰ ਬਾਅਦ ਦੇ ਵਿੱਚ Canada ਵਿੱਚ ਐਕਸਟੈਂਸ਼ਨ ਦੀ ਲੋੜ ਹੋ ਸਕਦੀ ਹੈ, ਜਿੱਥੇ ਦੇਰੀ ਅੱਠ ਮਹੀਨਿਆਂ ਦੇ ਨਿਸ਼ਾਨੇ ਦੇ ਨੇੜੇ ਪਹੁੰਚ ਜਾਂਦੀ ਹੈ।
Canada ਦੇ ਸਾਰੇ ਸੂਬਿਆਂ, ਪ੍ਰਦੇਸ਼ਾਂ ਤੇ ਫੈਡਰਲ ਸਰਕਾਰ ਦੇ ਵਿਚਕਾਰ ਇੱਕ ਸਮਝੌਤਾ ਹੋਇਆ ਹੈ, ਜਿਸ ਦੇ ਨਾਲ ਦਸੰਬਰ ਤੋਂ ਭੋਜਨ ਅਤੇ ਸ਼ਰਾਬ ਨੂੰ ਛੱਡ ਕੇ ਬਹੁਤ ਸਾਰੀਆਂ ਵਸਤਾਂ ਉੱਤੇ ਅੰਤਰ ਸੂਬਾਈ ਵਪਾਰਕ ਰੁਕਾਵਟਾਂ ਖਤਮ ਹੋ ਜਾਣਗੀਆਂ। ਇਹ ਕਦਮ ਅਮਰੀਕੀ ਟੈਰਿਫਾਂ ਦੇ ਮੱਦੇਨਜ਼ਰ ਕਾਰੋਬਾਰਾਂ ਨੂੰ ਹੋਰ ਵਪਾਰ ਦੇ ਮੌਕਿਆਂ ਦੇ ਨਾਲ ਸਹਿਯੋਗ ਦੇਣ ਦੇ ਲਈ ਚੁੱਕਿਆ ਗਿਆ ਹੈ। ਬੀਸੀ ਦੇ ਰੁਜ਼ਗਾਰ ਅਤੇ ਆਰਥਿਕ ਵਿਕਾਸ ਮੰਤਰੀ ਰਵੀ ਰਵੀ ਕਾਹਲੋਂ ਨੇ ਕਿਹਾ ਹੈ ਕਿ ਯੈਲੋ ਨਾਈਫ ਵਿੱਚ ਬੁੱਧਵਾਰ ਨੂੰ ਦਸਤਖਤ ਕੀਤਾ ਗਿਆ ਹੈ। ਸਮਝੌਤਾ ਬੀਸੀ ਦੀ ਅਗਵਾਈ ਦੇ ਵਿੱਚ ਘਰੇਲੂ ਵਪਾਰ ਰੁਕਾਵਟਾਂ ਨੂੰ ਘਟਾਉਣ ਦੇ ਲਈ ਦੇਸ਼ ਪੱਧਰ ਉੱਤੇ ਕੀਤੇ ਗਏ ਯਤਨਾਂ ਦਾ ਇੱਕ ਨਤੀਜਾ ਹੈ। ਵਿਕਟੋਰੀਆ ਦੇ ਵਿੱਚ ਇੱਕ ਐਲਾਨ ਦੌਰਾਨ ਕਾਹਲੋਂ ਨੇ ਕਿਹਾ ਕਿ ਇਹ ਸਮਝੌਤਾ ਉਸ ਸਮਾਨ ਜੋ ਇੱਕ ਸੂਬੇ ਜਾਂ ਪ੍ਰਦੇਸ਼ ਦੇ ਨਿਯਮਾਂ ਉੱਤੇ ਖਰਾ ਉਤਰਦਾ ਹੋਵੇ, ਉਸ ਨੂੰ ਹੋਰ ਸੂਬਿਆਂ ਦੇ ਵਿੱਚ ਬਿਨਾਂ ਵਾਧੂ ਮਨਜ਼ੂਰੀ, ਲੇਬਲ ਜਾਂ ਜਾਂਚ ਦੇ ਵੇਚਣਾ ਆਸਾਨ ਬਣਾਉਂਦਾ ਹੈ। ਅਸੀਂ ਇੱਕ ਸਮਝੌਤਾ, ਇੱਕ ਬਾਜ਼ਾਰ ਅਤੇ ਦੇਸ਼ ਭਰ ਦੇ ਵਿੱਚ ਬੇਅੰਤ ਮੌਕੇ ਪੈਦਾ ਕਰ ਰਹੇ ਹਾਂ। ਜਦੋਂ ਇਹ ਲਾਗੂ ਹੋਵੇਗਾ ਤਾਂ ਇਹ ਸਮਝੌਤਾ ਹਜ਼ਾਰਾਂ ਉਤਪਾਦਾਂ ਨੂੰ ਕਵਰ ਕਰੇਗਾ, ਜਿਹਦੇ ਵਿੱਚ ਕੱਪੜੇ, ਖਿਡੌਣੇ, ਵਾਹਨ, ਸਿਹਤ, ਟੈਕਨੋਲੋਜੀ ਅਤੇ ਉਦਯੋਗਿਕ ਉਤਪਾਦ ਵੀ ਸ਼ਾਮਲ ਹੋਣਗੇ। ਕਾਹਲੋਂ ਉਮੀਦ ਕਰਦੇ ਨੇ ਕਿ ਇਸ ਸਮਝੌਤੇ ਨੂੰ ਭਵਿੱਖ ਦੇ ਵਿੱਚ ਖਾਣੇ, ਸ਼ਰਾਬ ਅਤੇ ਹੋਰ ਸੇਵਾਵਾਂ ਜਿਵੇਂ ਕਿ ਵਿੱਤੀ ਸੇਵਾਵਾਂ ਤੱਕ ਵੀ ਵਧਾਇਆ ਜਾਵੇ, ਪਰ ਉਹਨਾਂ ਨੇ ਕਿਹਾ ਕਿ ਇਹ ਖੇਤਰ ਵੱਖ-ਵੱਖ ਢੰਗ ਦੇ ਨਾਲ ਨਿਯੰਤਰਿਤ ਨੇ ਅਤੇ ਇਹ ਸਾਰਾ ਕੁਝ ਤੈਅ ਕਰਨ ਦੇ ਵਿੱਚ ਸਮਾਂ ਲੱਗੇਗਾ। Greater Vancouver Board of Trade the president ਅਤੇ ਸੀਈਓ ਬ੍ਰਿਜਿਟ ਐਂਡਰਸਨ ਨੇ ਕਿਹਾ ਕਿ ਕਾਰੋਬਾਰੀ ਭਾਈਚਾਰੇ ਨੇ ਲੰਬੇ ਸਮੇਂ ਤੋਂ ਇੱਕ ਸਧਾਰਨ ਸਿਧਾਂਤ ਦੀ ਮੰਗ ਕੀਤੀ ਹੈ। ਜੇਕਰ ਕੋਈ ਉਤਪਾਦ ਇੱਕ ਸੂਬੇ ਦੇ ਵਿੱਚ ਵੇਚਣ ਦੇ ਲਈ ਮਨਜ਼ੂਰ ਕੀਤਾ ਗਿਆ ਹੈ, ਤਾਂ ਇਹ ਸਾਰੇ ਸੂਬਿਆਂ ਦੇ ਵਿੱਚ ਮਨਜ਼ੂਰ ਚੋਣਾ ਹੋਣਾ ਚਾਹੀਦਾ ਹੈ। ਭਾਵੇਂ ਅੱਜ ਖੁਸ਼ੀ ਵਾਲਾ ਦਿਨ ਹੈ, ਪਰ ਲੋੜ ਹੈ ਕਿ ਅਸੀਂ ਹੋਰ ਏਕੀਕਰਨ ਅਤੇ ਘਰੇਲੂ ਮੌਕਿਆਂ ਵੱਲ ਚੱਲ ਰਹੀ ਗਤੀ ਨੂੰ ਜਾਰੀ ਰੱਖੀਏ, ਖਾਸ ਤੌਰ ਉੱਤੇ ਜਦੋਂ ਅਸੀਂ ਖਾਣ ਪੀਣ, ਸ਼ਰਾਬ ਅਤੇ ਕਾਮਿਆਂ ਦੇ ਸੂਬਿਆਂ ਵਿਚਕਾਰ ਆਸਾਨੀ ਦੇ ਨਾਲ ਕੰਮ ਕਰਨ ਦੀ ਗੱਲ ਕਰਦੇ ਹਾਂ। B C Food and Beverage Association ਦੇ ਸੀਈਓ ਜੇਮਸ ਡੋਨਲਡਸਨ ਨੇ ਕਿਹਾ ਕਿ ਸੂਬਿਆਂ ਦੇ ਖਾਣੇ, ਖਾਸ ਕਰ ਮਾਸ ਦੇ ਲਈ ਵੱਖ-ਵੱਖ ਸੁਰੱਖਿਆ ਮਾਪਦੰਡ ਨੇ। ਇਸ ਦੇ ਲਈ ਉਹ ਹੈਰਾਨ ਨਹੀਂ ਹਨ ਕਿ ਇਹਨਾਂ ਉੱਤੇ ਵਪਾਰ ਰੁਕਾਵਟਾਂ ਘਟਾਉਣ ਦੇ ਵਿੱਚ ਹੋਰ ਸਮਾਂ ਲੱਗੇਗਾ। ਡੋਨਲਡਸਨ ਨੇ ਕਿਹਾ, ਮੇਰੇ ਖਿਆਲ ਦੇ ਵਿੱਚ ਇਹ ਪ੍ਰਗਤੀ ਹੈ ਕਿਉਂਕਿ ਅਸੀਂ ਇਸ ਬਾਰੇ ਕਾਫੀ ਸਮੇਂ ਤੋਂ ਗੱਲ ਕਰ ਰਹੇ ਹਾਂ। ਇਸ ਲਈ ਇਹ ਵੇਖ ਕੇ ਚੰਗਾ ਲੱਗਦਾ ਹੈ ਕਿ ਹੁਣ ਹਕੀਕਤ ਵਿੱਚ ਕੁਝ ਕਾਰਵਾਈ ਕੀਤੀ ਜਾ ਰਹੀ ਹੈ। ਸ਼ਾਇਦ Canada ਉੱਤੇ ਲੱਗਣ ਵਾਲੇ ਟੈਰਿਫਾਂ ਦੀਆਂ ਧਮਕੀਆਂ ਦਾ ਇੱਕ ਪੱਖ ਵੀ ਹੈ ਕਿ ਸੂਬਿਆਂ ਨੂੰ ਹੋਰ ਰਚਨਾਤਮਕ ਢੰਗ ਦੇ ਨਾਲ ਇਕੱਠੇ ਕੰਮ ਕਰਨ ਦੇ ਲਈ ਪ੍ਰੇਰਿਤ ਕਰ ਰਿਹਾ ਹੈ। ਡੋਨਲਡਸਨ ਚਾਹੁੰਦੇ ਨੇ ਕਿ ਦੇਸ਼ ਭੋਜਨ ਦੀ ਸੁਰੱਖਿਆ ਅਤੇ ਇੱਕ ਇਕਸਾਰ ਮਾਪਦੰਡ ਤਿਆਰ ਕਰੇ ਤਾਂ ਕਿ ਵਪਾਰ ਰੁਕਾਵਟਾਂ ਘਟਾਉਣਾ ਆਸਾਨ ਹੋ ਸਕੇ। ਉਹ ਇਹ ਵੀ ਚਾਹੁੰਦੇ ਨੇ ਕਿ ਸ਼ਰਾਬ ਨੂੰ ਵੀ ਜਲਦੀ ਵਧੇਰੇ ਅੰਤਰ ਸੂਬਾਈ ਵਪਾਰ ਦੇ ਮੌਕਿਆਂ ਦੇ ਵਿੱਚ ਸ਼ਾਮਲ ਕੀਤਾ ਜਾਵੇ। ਬੀਸੀ ਨੇ ਹੋਰ ਸੂਬਿਆਂ ਦੇ ਨਾਲੋਂ ਸਿੱਧੇ ਗਾਹਕ ਤੱਕ ਸ਼ਰਾਬ ਦੀ ਵਿਕਰੀ ਨੂੰ ਮਦਦ ਦੇਣ ਦੇ ਲਈ ਇੱਕ ਸਮਝੌਤਾ ਪੱਤਰ ਉੱਤੇ ਵੀ ਦਸਤਖਤ ਕੀਤੇ ਨੇ। ਪਰ Canadian Centre for Policy Alternatives ਦੇ ਸੀਨੀਅਰ ਅਰਥਸ਼ਾਸਤਰੀ ਮਾਰਕ ਲੀ ਕਹਿੰਦੇ ਨੇ ਕਿ ਇਹ ਸਮਝੌਤਾ ਰਾਜਨੀਤਿਕ ਨਾਟਕ ਹੈ, ਜੋ ਉਹਨਾਂ ਰੁਕਾਵਟਾਂ ਨੂੰ ਹੱਲ ਕਰਨ ਵਾਂਗ ਦਿਖਾਇਆ ਜਾ ਰਿਹਾ ਹੈ ਜਿਨ੍ਹਾਂ ਦਾ ਖਾਣ ਪੀਣ ਅਤੇ ਸ਼ਰਾਬ ਤੋਂ ਇਲਾਵਾ ਹੋਰ ਖੇਤਰਾਂ ਉੱਤੇ ਬਹੁਤ ਘੱਟ ਪ੍ਰਭਾਵ ਹੈ।
ਇਸ ਸਾਲ ਪਹਿਲਾਂ ਲੀ ਦੁਆਰਾ ਸਹਿ ਲਿਖਤ ਰਿਸਰਚ ਦੇ ਵਿੱਚ ਪਾਇਆ ਗਿਆ ਸੀ ਕਿ ਅੰਤਰ ਸੂਬਾਈ ਵਪਾਰ ਰੁਕਾਵਟਾਂ ਨੂੰ ਹਟਾਉਣ ਦੇ ਨਾਲ Canada ਦੀ ਅਰਥ ਵਿਵਸਥਾ ਉੱਤੇ ਬਹੁਤ ਘੱਟ ਅਸਰ ਪਵੇਗਾ, ਪਰ ਨਿਯਮ ਘਟਾਉਣ ਦੇ ਨਾਲ ਵਾਤਾਵਰਣ ਅਤੇ ਉਪਭੋਗਤਾ ਸੁਰੱਖਿਆ ਵਰਗੀਆਂ ਲੋਕ ਹਿੱਤ ਨੀਤੀਆਂ ਨੂੰ ਨੁਕਸਾਨ ਪਹੁੰਚ ਸਕਦਾ ਹੈ। ਲੀ ਅਨੁਸਾਰ Canada ਭਰ ਦੇ ਵਿੱਚ ਕਾਰੋਬਾਰਾਂ ਅਤੇ ਵਪਾਰ ਦੇ ਲਈ ਅਸਲ ਰੁਕਾਵਟਾਂ ਦੂਰੀ ਅਤੇ ਆਵਾਜਾਈ ਦੇ ਖਰਚੇ ਨੇ।